ਬਾਈ, ਆਈਫੋਨ 'ਚ ਪਹਿਲੀ ਵਾਰ ਐਡਾ ਧਮਾਕਾ ਹੋਇਆਗਾ। ਆਈਫੋਨ ਦੇ ਨਾਲ ਤਿੰਨ ਚੀਜ਼ਾਂ ਫ੍ਰੀ, ਸਕੂਟਰੀ ਤੇ ਇੱਕ ਆ ਗਈ ਆ ਵਾਸ਼ਿੰਗ ਮਸ਼ੀਨ, ਇੱਕ ਇੱਧਰ ਲਾਲਾ ਜੀ ਧਰੀ ਬੈਠੇ ਨਾ ਐਲਸੀਡੀ ਸਿਰ ਤੇ।
ਸਰਪੰਚ।
ਹਾਂ।
ਓਏ, ਅੰਦਰ ਵੀ ਗਿਫਟ ਹੋਰ ਰੱਖੀ ਬੈਠੇ ਨੇ।
ਅੰ-
ਨਾਲੇ ਗੱਲ ਸੁਣ ਲੈ, ਜਾਂਚ ਪੜਤਾਲ ਕਰ ਲੈ ਵੀ ਰੇਟ ਸਹੀ ਹੈਗਾ, ਕਿਤੇ ਮਹਿੰਗਾ ਲਾਈ ਜਾਣ, ਗਿਫਟਾਂ 'ਚ ਕੱਢੀ ਜਾਣਾ।
ਓਏ, ਐਵੇਂ ਨਹੀਂ ਆਨੰਦ ਆਨੰਦ ਵਾਲੀ ਹੋਈ। ਬਰਨਾਲਾ ਜਾ ਜਾ, ਰੇਟ ਵੀ ਪਤਾ ਕਰ ਦਿਆਂਗੇ।
ਚੱਲ ਪਤਾ ਕਰ ਰੇਟ ਦਾ।
ਆ ਜਾ, ਆ ਜਾ, ਇਹਨਾਂ ਧਰਿਆ ਬਾਰੇ।
ਆ ਗਿਆ, ਆ ਗਿਆ।
ਆਪ ਆਪਣੀ ਨਹੀਂ ਹੈਗੀ ਇਹ।
ਅੱਛਾ, ਤੇਰੇ ਹੁਣ। ਚੰਗਾ।
ਇਹ ਤਾਂ ਜਿਹੜਾ ਮੋਬਾਈਲ ਉਹਨੂੰ ਫ੍ਰੀ ਆ ਬਾਈ, ਪਹਿਲੇ ਪੰਜਾਹ ਕਸਟਮਰਾਂ ਨੂੰ ਫ੍ਰੀ ਮਿਲੂ ਕੂਪਨ।
ਹਾਂਜੀ ਹਾਂਜੀ, ਫ੍ਰੀ ਮਿਲੂਗਾ ਜੀ।
ਜਿਹਦਾ ਕੂਪਨ ਨਿਕਲ ਗਿਆ, ਉਸੇ ਨੂੰ ਚੀਜ਼ਾਂ ਨਿਕਲ ਜਾਣਗੀਆਂ।
ਉਸ ਨੂੰ ਚੀਜ਼ਾਂ ਦੇ ਦਾਂਗੇ ਆਪਾਂ।
ਹੁਣ ਜਿਵੇਂ ਤੇਰਾਂ ਪ੍ਰੋ ਆ ਗਿਆ, ਕਿੰਨੇ ਦਾ ਹੈਗਾ?
ਹਾਂਜੀ, ਇਹ ਤੇਰਾਂ ਪ੍ਰੋ ਅਠੱਤੀ ਹਜ਼ਾਰ ਰੁਪਏ ਚ ਦੇ ਦਾਂਗੇ, ਜਮਾ ਵਾਟਰ ਸੀਲਡ ਪੀਸ।
ਆ ਚੌਦਾਂ ਗਾ?
ਅਠਤਾਲੀ ਅਠਾਈ, ਇਹ ਹੈਗਾ ਪੰਦਰਾਂ ਪ੍ਰੋ, ਸੱਠ ਹਜ਼ਾਰ ਰੁਪਏ ਚ ਦੇ ਦਾਂਗੇ, ਜਮਾ ਸੀਲਡ ਪੀਸ।
ਕਿੰਨੇ ਤੋਂ ਆਈਫੋਨ ਸ਼ੁਰੂ ਹੋ ਜਾਂਦਾ ਹੈਗਾ?
ਆਪਣੇ ਕੋਲ ਅੱਠ ਹਜ਼ਾਰ ਤੋਂ ਸ਼ੁਰੂ ਹੋ ਜਾਊਗਾ ਜੀ, ਜਮਾ ਸੀਲਡ ਪੀਸ.
ਅੱਠ ਹਜ਼ਾਰ ਰੁਪਏ ਦਾ ਆਈਫੋਨ ਬਈ ਮਿਲੂ ਕਿੱਥੋਂ? ਬਰਨਾਲਾ ਦੇ ਵਿੱਚ ਬਾਈ ਉਹਨਾਂ ਦਾ ਸ਼ੋਰੂਮ ਹੈਗਾ। ਨਵਾਂ ਪੁਰਾਣਾ ਜਿਹੜਾ ਮਰਜ਼ੀ ਆਈਫੋਨ ਲੈ ਲਓ। ਤੇ ਨਾਲ ਗਿਫਟ ਕੀ ਕੀ ਨੇ ਬਈ?
Glass cover, AirPod original, adapter cable ਤੇ ਸੀਰੀਜ਼ ਦਸ ਸੱਤ ਇਨ ਵਾਚ ਤੇ ਸੱਤਵਾਂ ਕੂਪਨ।
ਤੇ ਜਦੋਂ ਬਾਈ ਉਹਨਾਂ ਦੇ ਹੋ ਗਏ ਦਸ ਹਜ਼ਾਰ ਫੋਲੋਅਰ, ਇੱਕ ਨੂੰ ਆਹ ਕੱਢਣਾਗਾ, ਦੇਖੋ ਕਿਹਦੀ ਕਿਸਮਤ ਚਮਕਦੀ ਆ। ਪੇਜ ਕਰ ਲਓ ਫੋਲੋ ਜੀ।